ਜਿਹੜਾ ਆਪਦਾ ਜੰਮਿਆ ਬੇਟਾ ਉਹਦੇ ਵਾਸਤੇ ਵੀ ਤੁਸੀਂ ਨਾਸ਼ਤਾ ਤਿਆਰ ਕਰਤਾ ਹਾਂਜੀ ਜਿਹੜਾ ਤੁਹਾਡਾ ਤੇਰੇ ਵਾਸਤੇ ਵੀ ਤਿਆਰ ਹੋ ਗਿਆ ਵੀ ਤੂੰ ਵੀ ਆਪਦਾ ਖਾ ਕੇ ਖੇਤ ਚਲਾ ਗਿਆ ਹਾਂਜੀ ਖੇਤ ਹੁਣ ਸੂਰਜ ਨੇ ਕਿਦੋਂ ਪਹਿਲਾਂ ਜਾਣਿਆ ਨਾ ਆਪਾਂ ਹਾਂ ਜਾਨਾ ਕੰਮ ਤਾਂ ਦੇ ਵੀ ਆਪਾਂ ਟਾਈਮ ਨਾਲ ਜਾਣੇ ਆ ਨਾ ਹਾਂ ਉਨਾ ਹੀ ਜਾਣਾ ਪੈਂਦਾ ਹਾਂ ਤੇ ਉਸ ਤੋਂ ਬਾਅਦ ਕਹਤਾ ਵੀ ਰੂਸੀ ਦਾ ਨੰਬਰ ਆ ਗਿਆ ਰੂਸੀ ਨੂੰ ਵੀ ਜਿਹੜਾ ਤੜਕੇ ਪਤਾ ਨਹੀਂ ਥੋੜਾ ਹੁਣ ਨੂੰ ਕੀ ਕੇਲੇ ਦੇਣ ਦਾ ਟਾਈਮ ਹੁੰਦਾ ਕਿ ਪਨੀਰ ਦੇਣ ਦਾ ਕਿ ਕਹਦਾ ਮੈਨੂੰ ਨਹੀਂ ਪਤਾ ਜਿਹੜੇ ਦੋ ਪਨੀਰ ਦੇ ਪਨੀਰ ਉਹਦਾ ਵੀ ਪਨੀਰ ਦਾ ਟਾਈਮ ਦੇਣ ਚੜ੍ਹਦੇ ਨਾ ਹੋ ਜਾਂਦਾ ਤੇ ਕੀ ਗੱਲ ਬਾਪੂ ਜੀ ਨੇ ਜੰਮ ਪਾਲ ਕੇ ਤੁਹਾਨੂੰ ਇੰਨੇ ਜੋਗੇ ਕੀਤਾ ਵੀ ਕੁੱਤਿਆਂ ਨੂੰ ਪਨੀਰ ਖਵਾਉਣ ਜੋਗੇ ਹੋਗੇ ਤੇ ਬਾਪੂ ਨੂੰ ਰੋਟੀ 11 12 ਵਜੇ ਤੇ ਜਦੋਂ ਮੇਰਾ ਕੰਮ ਨਿਪਟਦਾ ਜੀ ਮੈਂ ਤੇ ਰੋਟੀ ਨਹੀਂ ਕੰਮ ਨਹੀਂ ਪਟਦਾ ਕੁੱਤਾ ਚੰਗਾ ਹੋਗਾ ਬਾਪੂ ਨਾਲੋਂ ਵੀਰ ਜੀ ਕੁੱਤਾ ਨਾ ਕਹ ਕੀ ਆਖਾ ਪੁੱਤਾਂ ਨਾ ਕੋਈ ਕੀ ਆਖਾ ਦੇਵਤਾ ਜੀ ਕਹਿੰਦਾ ਨਹੀਂ ਪੁੱਤਾਂ ਨਾ ਕੋਈ ਨਾ ਮੋਤੀਆ ਮੈਸਟਰ ਜੌਨ ਮੈਸਟਰ ਜੌਨ ਕਹਿੰਦਾ ਮੇਰਾ ਬੱਚਾ ਉਹ ਛੋਟਾ ਜੀ ਤੁਸੀਂ ਬੱਚਾ ਪੁੱਛਾ ਤੇਰਾ ਹੋਗਾ ਬੀਬਾ ਮੇਰੀ ਗੱਲ ਸੁਣਦਾ ਇੱਕ ਵੀ ਤੁਸੀਂ ਬਜ਼ੁਰਗ ਦੀ ਕੀਤੀ ਦੁਰਦਸ਼ਾ ਬਹੁਤ ਜ਼ਿਆਦਾ ਇੱਥੇ ਤੁਸੀਂ ਦੇਈ ਜ ਨੇ ਸਫਾਈਆਂ ਮੈਨੂੰ ਵੀ ਅਸੀਂ ਉਹਨੂੰ ਅਸੀਂ ਤਾਂ ਟਾਈਮ ਨਾਲ ਰੋਟੀ ਦੇ ਦਿੰਦੇ ਨੇ ਅਸੀਂ ਤਾਂ ਇੱਕ ਦਿਨ ਉਹਵੇਂ ਕਰਦੇ ਨੇ 10-11 ਵਜੇ ਰੋਟੀ ਦੇਣੀ ਟਾਈਮ ਨਾਲ ਨਾ ਮੈਨੂੰ ਅਕਲ ਦੱਸ ਦੋ ਤੂੰ ਕਹਿੰਦਾ ਕਿ ਅਸੀਂ ਤਾਂ ਪੁੱਤਾਂ ਵਾਂਗੂ ਪਾਲਿਆ ਕੁੱਤਾਂ ਦਾ ਪੁੱਤਾਂ ਵਾਂਗੂ ਪਾਲਿਆ ਤੇ ਪਿਓ ਕੁੱਤਿਆਂ ਨੂੰ ਰੱਖਿਆ ਨੀ ਠਾਰਾ ਸਾਹਿਬ ਇਹਨਾਂ ਦੀ ਕਿਸੇ ਨੇ ਵੀਡੀਓ ਬਣਾਈ ਇਹਨਾਂ ਦੇ ਬਸੁਰਗਾ ਦੀ ਫਿਰ ਇਹਨਾਂ ਦੀ ਕੰਪਲੀਟ ਹੋਈ ਸਰਪੰਚ ਸਾਹਿਬ ਬਕਾਇਦਾ ਅੱਛਾ ਪਿੰਡ ਚੋਂ ਕਿਸੇ ਨੇ ਠੀਕ ਹੈ ਇਹੜੇ ਬਾਤਿਆ ਨਾ ਸ਼ਬਦ ਵੀ ਕਿਹੜਾ ਸਾਲਾ ਕਹਿੰਦਾ ਠੀਕ ਹੈ ਹੁਣ ਇੱਕ ਚੀਜ਼ ਦਾ ਧਿਆਨ ਰੱਖਿਓ ਵੀ ਮੈਨੂੰ ਤੁਸੀਂ ਮਜਬੂਰ ਨਾ ਕਰਿਓ ਮੈਂ ਉਹਨੂੰ ਲੰਮਾ ਪਾਉਂਗਾ ਹੁਣ ਜਾਣ ਤੋਂ ਪਹਿਲਾਂ ਨਾ ਮੈਂ ਉਹਨੂੰ ਸਿਖਾ ਕੇ ਤੋਰੂੰਗਾ ਵੀ ਥਾਣੇ ਜਾ ਕੇ ਬੋਲੀਦਾ ਕਿਵੇਂ ਦੇਖੋ ਵੀ ਜਿਹੜਾ ਲੋਕੀ ਜਾਂ ਜਾਂਦੇ ਲੈ ਕੇ ਤੁਰੇ ਫਿਰਦੇ ਆ ਤੇ ਉਹ ਵੀ ਤਾਂ ਜਾਨਵਰੀ ਐ ਨਾ ਅੱਛਾ ਜਿਹੜੇ ਜਾਂ ਜਾਂਦੇ ਲੈ ਕੇ ਤੁਰੇ ਫਿਰਦੇ ਆ ਹਾਂਜੀ ਜਿਹੜੇ ਜਾਂ ਜਾਂਦੇ ਲੈ ਕੇ ਤੁਰੇ ਫਿਰਦੇ ਨੇ ਕੰਨ ਖੋਲ ਕੇ ਗੱਲ ਸੁਣ ਲੈ ਮੇਰੀ ਜਿਹੜੇ ਝਾੜ ਜਾਣੇ ਦੀ ਗੱਲ ਕਰਦੇ ਨੇ ਵੀ ਬਾ ਤੁਸੀਂ ਉਹਨਾਂ ਦੇ ਮਾਰ ਤੋਂ ਥੱਲੇ ਵੀ ਕਰੋੜ ਕਰੋੜ ਡੇਢ ਡੇਢ ਕਰੋੜ ਦੀਆਂ ਗੱਡੀਆਂ ਨੇ ਉਹਨਾਂ ਨੇ ਮਾਪਿਓ ਵਾਸਤੇ ਬਾਕਾਇਦਾ ਨੇੜ ਰੱਖੇ ਹੋਏ ਆ ਵੀ ਸਾਡੇ ਮਾਪਿਓ ਦੇ ਖਾਣ ਪੀਣ ਦਾ ਖਿਆਲ ਰੱਖਣਾ ਫੇਰ ਉਹ ਆ ਦੇ ਕੁੱਤਿਆਂ ਨੂੰ ਝਾੜਾਂ ਚ ਲਈ ਫਿਰਦੇ ਆ ਇੱਥੇ ਤੁਹਾਡੇ ਕੁੱਤੇ ਨੂੰ ਕੁੱਤਾ ਨਾ ਆਖੋ ਮਾਪਿਓ ਨੂੰ ਕੁੱਤਾ ਤੁਸੀਂ ਸਮਝ ਲਓ ਉਹਦਾ ਕੋਈ ਉਹਦਾ ਕੋਈ ਨੁਕਸਾਨ ਨਹੀਂ ਹੋਗਾ ਹੈਨਾ ਸਸਿ ਕਾਲ ਹਣੀ ਮਚੀ ਤੁਹਾਨੂੰ ਸਰ ਇੱਕ ਰਾਜੂ ਬੇਟਾ ਜੀ ਦਾ ਰਾਜੂ ਅੱਛਾ ਉਹ ਪਿੰਡ ਚੋਂ ਬੁਲਾਇਆ ਚੁਰੂ ਨੂੰ ਬੁਲਾਇਆ ਹਾਂਜੀ ਹਾਂਜੀ ਪੇਜ ਦੇ ਕੱਲਾ ਹੀ ਐ ਹਾਂਜੀ ਪੇਜ ਦੇ ਸੋ ਸੱਚੀ ਕ ਬੈਠ ਮੁੰਸੀ ਦੇ ਲੋਕ ਉਸੇ ਤੁਸੀਂ ਬੈਠ ਜੋ ਕੋਈ ਨਹੀਂ ਹਾਂ ਜੀ ਸਰ ਹੁਕਮ ਨਹੀਂ ਨਹੀਂ ਹੁਕਮ ਨਹੀਂ ਬਸ ਵੈਸੇ ਹੀ ਥੋੜਾ ਜਿਹਾ ਕਰ ਰਹੇ ਸੀ ਪਬਲਿਕ ਸੇਵਾ ਠੀਕ ਤੇ ਉਹਦੇ ਚ ਕੁਝ ਚੀਜ਼ਾਂ ਹੁੰਦੀਆਂ ਨੇ ਪਬਲਿਕ ਪੱਧਰ ਤੇ ਧਿਆਨ ਚ ਰੱਖਣੀਆਂ ਹੁੰਦੀਆਂ ਸੀ ਬਸ ਉਹਦੇ ਵਾਸਤੇ ਇੱਕ ਥੋੜਾ ਕੋਈ ਥੋੜੀ ਜਿਹੀ ਜਾਣਕਾਰੀ ਵਾਸਤੇ ਬੁਲਾਇਆ ਸੀਗਾ ਤੁਹਾਨੂੰ ਤੇ ਠੀਕ ਹੈ ਸਰ ਫੋਨ ਬੰਦ ਕਰ ਲਓ ਬੜੇ ਇੱਕ ਚੱਕਲੀ ਹਾਂ ਚੱਕ ਲਓ ਬਾਅਦ ਚ ਬੰਦ ਕਰੋ ਹੈਲੋ ਹੈਲੋ ਮੈਂ ਥਾਣੇ ਥਾਣੇ ਬੈਠੇ ਫਿਰ ਦਰਦ ਦਿਖਾਣੇ ਕੀ ਕੰਮ ਕਰਨਾ ਤੂੰ ਤੇ ਮੈਨੂੰ ਥਾਣੇ ਬੁਲਾਇਆ ਇੱਥੋਂ ਫੋਨ ਗਿਆ ਸੀ ਕੀ ਕੰਮ ਕੀ ਗੱਲ ਹੋਗੀ ਮੈਂ ਤਾਂ ਅਜੇ ਹੁਣੇ ਆ ਕੇ ਖੜਾ ਮੈਨੂੰ ਪਤਾ ਨਹੀਂ ਕੀ ਕੰਮ ਹੈ ਤੈਨੂੰ ਪੁੱਛ ਕੋਈ ਨਹੀਂ ਫੋਨ ਕਟੋ ਦੱਸ ਦੇ ਨੇ ਪਰ ਮੈਂ ਹੁਣ ਨਹੀਂ ਇੱਥੇ ਸਰਪੰਚ ਨੂੰ ਲੈ ਕੇ ਜਾ ਰੋ ਰੁਕ ਜਾ ਦੋ ਮੈਂ ਤਾਂ ਆ ਕੇ ਨਹੀਂ ਠੀਕ ਹੈ ਘਰੋਂ ਆ ਤੈਨੂੰ ਹਾਂਜੀ ਸਰ ਅੱਛਾ ਦੱਸ ਕੇ ਆਇਆ ਸੀਗਾ ਨਹੀਂ ਦੱਸ ਕੇ ਨਹੀਂ ਆਇਆ ਅੱਛਾ ਸਰਪੰਚ ਸਾਹਿਬ ਵੀ ਆ ਗਏ ਅੱਛਾ ਸਰਪੰਚ ਜੀ ਉਹ ਸਰਪੰਚ ਸਾਹਿਬ ਕੀ ਹਾਲ ਹੈ ਨਹੀਂ ਹੋਰ ਥਾਲੇ ਸਭ ਠੀਕ ਠਾਕ ਹੋ ਵਧੀਆ ਕਿਵੇਂ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਆ ਜੀ ਬੇਬਾ ਬੈਠੋ ਹੁਣ ਸੇ ਜੇ ਐਂ ਕਰ ਲੋ ਕੁਰਸੀ ਬੜੀ ਜੀ ਤੁਸੀਂ ਕਿਵੇਂ ਅੱਜ ਰਾਜੂ ਜੀ ਨੂੰ ਬੁਲਾਇਆ ਤੁਸੀਂ ਥਾਣੇ ਥੋੜੀ ਜਰਨਲ ਪੁੱਛ ਕੇ ਚਾਸਤੇ ਬੁਲਾਇਆ ਸੀਗਾ ਅੱਛਾ ਅੱਛਾ ਜੀ ਉਹ ਐਵੇਂ ਹੀ ਭੱਜਿਆ ਜੀ ਇਹ ਬਹੁਤ ਪਰੇ ਗੱਲ ਕੀ ਹੋਈ ਹੈ ਮੈਨੂੰ ਪਤਾ ਮੈਨੂੰ ਤਾਂ ਆਵਾਜ਼ ਪੁੱਛੀ ਜਾਂਦਾ ਕੁਛ ਨਹੀਂ ਵੀ ਬੱਸ ਜਾਣਨ ਪੁੱਛ ਕੇ ਆਈ ਏ ਘਬਰਾਉਣ ਵਾਲੀ ਗੱਲ ਨਹੀਂ ਕੋਈ ਅਸੀਂ ਤੁਹਾਨੂੰ ਪਤਾ ਨਾ ਵੀ ਪੁਲਿਸ ਪਬਲਿਕ ਸਰਵੈਂਟ ਹੁੰਦੀ ਹੈ ਸਰਕਾਰੀ ਮੁਲਾਜ਼ਮ ਕੋਈ ਵੀ ਆ ਸਰਪੰਚ ਸਾਹਿਬ ਤੁਸੀਂ ਤਾਂ ਸਿਆਣੇ ਹੋ ਤੁਹਾਨੂੰ ਪਤਾ ਪਬਲਿਕ ਸਰਵੈਂਟ ਹੈ ਹਨਾ ਮੈਨੂੰ ਗੱਲ ਦਾ ਪਤਾ ਵੀ ਲੱਗਿਆ ਮੈਨੂੰ ਮੈਂ ਤਾਂ ਕੋਈ ਨਹੀਂ ਪੁੱਛਦੇ ਕੀ ਗੱਲ ਹੋ ਗਈ ਵੀ ਬੱਸ ਘਬਰਾਉਣ ਦੀ ਲੋੜ ਨਹੀਂ ਮੈਂ ਉਹਨਾਂ ਥਾਣੇਦਾਰਾਂ ਚੋਂ ਨਹੀਂ ਵੀ ਬਿਨਾ ਵਜਾ ਪੁੱਛ ਕੇ ਤੇ ਪਤਾ ਨਹੀਂ ਕੀ ਕਰਨ ਲੱਗ ਪੂੰਗਾ ਮੈਂ ਆਪਣੀ ਡਿਊਟੀ ਸਮਝਦਾ ਹਾਂ ਰੋ ਵੰਮੇ ਤੁਮਾ ਸਾ ਕਬਰਾਈ ਕਬਰਾਈ ਐਸੀ ਆ ਜਦੋਂ ਮੈਨੂੰ ਤਾਂ ਇਹਨਾਂ ਨੇ ਦੱਸਿਆ ਵੀ ਮੈਂ ਤਾਂ ਠਾਣੇ 'ਚ ਬੈਠਾ ਮੈਂ ਤਾਂ ਨਹੀਂ ਨਹੀਂ ਮੈਂ ਕੀ ਹੋ ਗਿਆ ਸਾਥੋ ਐਡਾ ਮੈਂ ਕਰਵਾਇਆ ਸੀਗਾ ਫੋਨ ਮੋਸੀ ਜੀ ਕੋਲੋਂ ਮੈਂ ਹੀ ਕਰਵਾਇਆ ਸੀਗਾ ਮੈਂ ਕਿਹਾਓ ਤੁਸੀਂ ਅੱਕਰੀ ਆ ਕੇ ਜਾਓ ਠੀਕ ਹੈ ਜੀ ਸਰ ਸਰਪੰਚ ਸਾਹਿਬ ਕਿਵੇਂ ਆ ਬੰਦਾ ਇਹ ਬੰਦਾ ਠੀਕ ਹੈ ਜੀ ਕੋਈ ਕਹਿੰਦਾ ਮੈਂ ਚਾਹੀਦੀ ਕੋਈ ਕੁਛ ਕਹਿੰਦਾ ਨਹੀਂ ਸਾਡੇ ਪਿੰਡ ਦੇ ਅੱਛਾ ਸੋ ਬਾਕੀ ਤੁਹਾਨੂੰ ਪਤਾ ਹੈ ਖੇਤੀਬਾੜੀ ਕਰਦੇ ਹਾਂ ਹਾਂ ਜੀ ਹਾਂ ਜੀ ਹਾਂ ਜੀ ਪਾਈ ਖੇਤੀਬਾੜੀ ਕਰਦੇ ਕੋਈ ਸ਼ਿਕਾਇਤ ਨਹੀਂ ਬੰਦਾ ਜੀ ਤੇ ਤੁਹਾਨੂੰ ਘਰੋਂ ਬੁਲਾ ਕੇ ਲਿਆਈ ਹੈ ਮੇਰੇ ਕੋਲੇ ਤਾਂ ਸਾਥ ਸਾਈ ਹੋ ਕੇ ਗਈ ਜੀ ਅੱਛਾ ਕਹਿੰਦੀ ਜੀ ਮੇਰੇ ਬੰਦੇ ਨੂੰ ਆ ਕੇ ਥਾਣੇ ਲੈ ਕੇ ਜਾ ਥਾਣੇ ਬੁਲਾਇਆ ਪਤਾ ਨਹੀਂ ਇੱਥੇ ਸਾਡਾ ਤਾਂ ਕੋਈ ਕਸੂਰ ਨਹੀਂ ਆ ਹਾਂ ਕਹਿੰਦਾ ਭਾਈ ਆਪਾਂ ਤਾਂ ਪੁੱਛ ਲੈਣੇ ਆ ਆਪਣਾ ਮਿੱਤਰ ਹੀ ਆ ਅੱਛਾ ਜੀ ਚਲੋ ਵਧੀਆ ਕੀਤਾ ਇਹਨੇ ਬੀਬਾ ਨੇ ਠੀਕ ਆ ਚੰਗਾ ਜੇ ਘਰ ਵਾਲੀ ਬੰਦੇ ਦਾ ਫਿਕਰ ਕਰਦੀ ਆ ਤੂੰ ਜਿਹੜੇ ਪਿੰਡਾਂ ਵਾਲੇ ਲੇਡੀਜ਼ ਹੁੰਦੇ ਉਹਨਾਂ ਨੇ ਥਾਣੇ ਗੇਚਰੇ ਆ ਤਾਂ ਡਰਦਿਆਂ ਬਾਹਲਾ ਹੁੰਦੀ ਉਹਨਾਂ ਨੂੰ ਪਤਾ ਨਹੀਂ ਸਾਡੇ ਬੰਦੇ ਦੇ ਕੀ ਅੱਜ ਕੱਲ੍ਹ ਤੁਹਾਨੂੰ ਪਤਾ ਪੰਜਾਬ ਦਾ ਚ ਮਾਹੌਲ ਕਿ ਚੱਲੀ ਜਾਂਦਾ ਹਾਂ ਨਹੀਂ ਬਿਲਕੁਲ ਠੀਕ ਆ ਨਾ ਪਹਿਲਾਂ ਬੇ ਕਈ ਵਾਰੀ ਬੇ ਕਸੂ ਮੈਂ ਪਹਿਲਾਂ ਵੀ ਰਹਿ ਗਿਆ ਲੱਤਾਂ ਤੋੜੀਆਂ ਆ ਡਰਦੇ ਆ ਭਰਾ ਅੱਜ ਕੱਲ ਲੇਡੀਜ਼ ਡਰਦੇ ਆ ਹਾਂ ਸਰਪੰਚ ਸਾਹਿਬ ਪਹਿਲਾਂ ਵੀ ਮੈਂ ਰਹਿ ਕੇ ਗਿਆ ਤੁਹਾਨੂੰ ਮੇਰੇ ਬਾਰੇ ਪਤਾ ਹੈ ਨਾ ਹਾਂਜੀ ਹਾਂਜੀ ਵੀ ਮੈਂ ਤਾਂ ਉਹ ਚੀਜ਼ਾਂ ਕਰਦਾ ਹੀ ਮੈਂ ਤਾਂ ਪਹਿਲਾਂ ਕਿਹਾ ਸੀ ਮੈਂ ਕਹਿੰਦਾ ਇੱਥੇ ਕੁਝ ਨਹੀਂ ਮੈਂ ਨਹੀਂ ਬੁੱਕਰੇ ਇਹਨਾਂ ਦੱਸ ਗਿਆ ਜੀ ਜੋ ਤੁਹਾਡੀ ਨਹੀਂ ਚਲੋ ਕੋਈ ਨਹੀਂ ਬਾਬਾ ਬੈਠੋ ਤੁਸੀਂ ਕੋਈ ਗੱਲ ਨਹੀਂ ਆ ਗਈ ਉਹ ਮੈਂ ਅਸੀਂ ਕਿਹੜਾ ਕੋਈ ਚੋਰੀ ਉਹਦਾ ਕੰਮ ਕਰਨਾ ਸੀ ਇਹਦੇ ਨਾਲ ਜਦੋਂ ਮਨਸ਼ੀ ਸਾਹਿਬ ਦੀ ਕਾਲ ਆ ਗਈ ਤੇ ਮੈਂ ਕਿਹਾ ਵੀ ਨਾਲ ਦੀ ਨਾਲ ਪਹਿਲਾਂ ਥਾਣੇ ਜਾ ਹਾਂ ਨਹੀਂ ਚਲੋ ਚੰਗਾ ਕੀਤਾ ਮੈਨੂੰ ਪਤਾ ਹੈ ਪਰਿਵਾਰਚ ਕੌਣ-ਕੌਣ ਹੈ ਪਰਿਵਾਰ ਜੀ ਇੱਕ ਮੇਰਾ ਬਾਪੂ ਆ ਹੂੰ ਦ ਤੇ ਇੱਕ ਮੇਰੀ ਮੈਸੇਜ ਆ ਇੱਕ ਮੈਂ ਹੀ ਪੰਜ ਜਾਣੀ ਆਈ ਅਸੀਂ ਅੱਛਾ ਬੇਟੇ ਆ ਦੋ ਕਿਹੜੇ ਕਿਹੜੇ ਇੱਕ ਤਾਂ ਬੇਡਾ ਤਾਂ ਮੇਰਾ ਵੱਡਾ ਹੀ ਹੂੰ ਤੇ ਇੱਕ ਛੋਟਾ ਬੇਟਾ ਰੂਸੀ ਹੈ ਇਹ ਸਭ ਰੂਸੀ ਹਾਂਜੀ ਜਵਾਗ ਦਾ ਨਾਂ ਕੁੱਤੇ ਆਲਾ ਰੱਖੀ ਬੈਠੇ ਹੋ ਯਾਰ ਮਿਰਗੀ ਕੁੱਤਾ ਨਾ ਕਹੋ ਤੁਸੀਂ ਨਹੀਂ ਜਵਾਗ ਨੂੰ ਨਹੀਂ ਆਖਿਆ ਮੈਂ ਤਾਂ ਨਾਂ ਆਖਿਆ ਵੀ ਕੁੱਤਿਆਂ ਆਲਾ ਰੱਖੀ ਬੈਠੇ ਹੋ ਬੀਬਾ ਨਹੀਂ ਜੂ ਹੈ ਜਾਨਵਰ ਇਦਾਂ ਦਾ ਜਿਹੜਾ ਤੁਸੀਂ ਨਾਂ ਲਈ ਜਾਨੇ ਅੱਛਾ ਜਾਨਵਰੀ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਸਮਝ ਗਿਆ ਸਮਝ ਗਿਆ ਤੁਸੀਂ ਕੁੱਤਾ ਨਾ ਨਹੀਂ ਨਹੀਂ ਕੋਈ ਨਾ ਕੋਈ ਮੈਂ ਸਮਝ ਗਿਆ ਵੀ ਹੈਗਾ ਜਾਨਵਰੀ ਠੀਕ ਹੈ ਕੋਈ ਗੱਲ ਕੋਈ ਗੱਲ ਨਹੀਂ ਮੈਂ ਸਮਝ ਗਿਆ ਅੱਛਾ ਤੁਸੀਂ ਆ ਤੁਹਾਡੀ ਵਾਈਫ ਹੈ ਤੁਹਾਡਾ ਫਾਦਰ ਸਾਹਿਬ ਹੈ ਤੁਹਾਡੇ ਤੇ ਬੇਟਾ ਤੁਹਾਡਾ ਹਾਂਜੀ ਇੱਕ ਤੁਹਾਡਾ ਉਹ ਜਿਹੜਾ ਰੂਸੀ ਜੀ ਨੂੰ ਕਹਿ ਰਹੇ ਹੋ ਉਹ ਹੈ ਠੀਕ ਹੈ ਹਾਂਜੀ ਠੀਕ ਹੈ ਕਿੰਨੇ ਕੁ ਕੀਮਤ ਵਾਲਾ ਤੁਹਾਡਾ ਰੂਸੀ ਹੈਗਾ ਜੀ 35 32000 ਵਾਲਿਆਂ ਦਾ ਲਿਆਂਦਾ ਜੀ ਬਜ਼ੁਰਗ ਕੇ ਮੈਂ ਰਹਿੰਦੇ ਆ ਬਾਪੂ ਹੀ ਆ ਨਾ ਇਕੱਲਾ ਬੇਬੀ ਨਕਲਾ ਬਾਪੂ ਹੈ ਬਾਪੂ ਹੈ ਕੈਮਰਾੰ ਦਾ ਠੀਕ ਹੈ ਵਧੀਆ ਜੀ ਸਰਪੰਚ ਸਾਹਿਬ ਵਿੱਲਾ ਆ ਕਰੇ ਮੋਜ ਨਾ ਪਿਆ ਮੋਜ ਨਾ ਪਿਆ ਹਾਂਜੀ ਸਰਪੰਚ ਸਾਹਿਬ ਇੱਕ ਗੱਲ ਨੋਟ ਕੀਤੀ ਹਾਂਜੀ ਜੀ ਸਮਾਂ ਦੇਖੋ ਕਿੰਨਾ ਬਦਲ ਗਿਆ ਵੀ ਦੋਨਾਂ ਜੀਆਂ ਨੇ ਇੱਕੋ ਵਾਰੀ ਟੋਕ ਤਾਂ ਇਕੱਠਿਆ ਨੇ ਕਹਿੰਦੇ ਵੀ ਉਹਨੂੰ ਕੁੱਤਾ ਨਾ ਕੋ ਬਿਲਕੁਲ ਮੈਂ ਕਿਹਾ ਚਲੋ ਭਾਈ ਨਹੀਂ ਕੁੱਤਾ ਤੇ ਜਾਨਵਰ ਕਹ ਦੇਣੇ ਆ ਇੱਕ ਰਚ ਬੜੇ ਪਿਆਰ ਨਾਲ ਰੱਖਿਆ ਹੁੰਦਾ ਨਾ ਹਾਂਜੀ ਹੂੰ ਬਿਲਕੁਲ ਬਿਲਕੁਲ ਅੱਜਕੱਲ੍ਹ ਤੁਹਾਨੂੰ ਦੱਸਿਆ ਜੀ ਵੀ ਇਹ ਨਹੀਂ ਅੱਜਕੱਲ੍ਹ ਮੈਂ ਇੱਕ ਦੇਖਿਆ ਆਪਣਾ ਘਰ ਸੀ ਆਪਣੀ ਮਿੱਤਰੀ ਸੀ ਉਹ ਹਾਂ ਉਹਨਾਂ ਨੇ ਕਿਤੇ ਤੀਰਥ ਯਾਤਰਾ ਤੇ ਗਏ ਸੀ ਜੀ ਕਾ ਦੂਰ ਦੇ ਤੋਂਕੀ 12-1300 ਕਿਲੋਮੀਟਰ ਸੀ ਹਾਂ ਉਹਨਾਂ ਨੇ ਸਪੈਸ਼ਲੀ ਉਹਨਾਂ ਨੇ ਆਪ ਤੇ ਡੌਗੀ ਦੀ ਟਿਕਟ ਬੁੱਕ ਕਰਾਈ ਤੇ ਉਹਨੂੰ ਨਾਲ ਲੈ ਆਪੇ ਡੌਗੀ ਕਹਿਣਾ ਪੈਂਦਾ ਮੈਂ ਤਾਂ ਭੁੱਲ ਗਿਆ ਇਹ ਵੀ ਹੈਗਾ ਮੈਂ ਕਹਿੰਦਾ ਮੈਂ ਕੁੱਤਾ ਕਹਿੰਦਾ ਕਿਸੇ ਬੀਬਾ ਮੈਨੂੰ ਨਾ ਪਾਵੇ ਸਾਡੇ ਪਿੰਡ ਤੇ ਸਾਡੇ ਪਿੰਡ ਦਾ ਸਭਾ ਤੁਸੀਂ ਸੰਭਾਲ ਗਏ ਹਣਾ ਹਾਂਜੀ ਹਾਂਜੀ ਮਤਲਬ ਤੁਸੀਂ ਤੁਹਾਡੇ ਪਿੰਡ ਦੇ ਆ ਹਣਾ ਤੁਸੀਂ ਜਾਣਦੇ ਹੋ ਗਰਮ ਸਵੇਰਾ ਹਣਾ ਬੀਬਾ ਕਹਿੰਦੇ ਤੇ ਅੱਛਾ ਬਹੁਤ ਸਾਰੇ ਇਹੋ ਜਿਹੇ ਕੀਤੇ ਕਹਿ ਜਿਹੜੇ ਬੱਚਿਆਂ ਨਾਲ ਵੱਧ ਕੇ ਰੱਖਦੇ ਆਗੇ ਏਸੀ ਦੇ ਵਿੱਚ ਬੱਚਾ ਤਾਂ ਮਾਂ ਬੈਠੇ ਨਾ ਬੈਠੇ ਪਰ ਡੌਗੀ ਨਾ ਏਸੀ ਚ ਜਾਵੇ ਇਹਨਾਂ ਦਾ ਕੀ ਲੋਕਾਂ ਦਾ ਘਰ ਘਰ ਰਹਿਣ ਵੀ ਇਹਨਾਂ ਦਾ ਏਸੀ ਚ ਘਰ ਘਰ ਹੀ ਹਾਲ ਹੈ ਜੁਰਗ ਬੇਮਾਚਾ ਕੋਈ ਵੀ ਹੈ ਉਹ ਬਾਹਰ ਬੈਠੇ ਉਹਨਾਂ ਨਿਮਨ ਥਲੇ ਹਾਂ ਪਰ ਡੌਗੀ ਅੰਦਰ ਹੋ ਗਏ ਸੀ ਸਾ ਬਿਲਕੁਲ ਬਿਲਕੁਲ ਇਹਨਾਂ ਦੇ ਵੀ ਦਿੱਖਿਆ ਮੈਂ ਕਿ ਸਿਮ ਜੀ ਬਜ਼ੁਰਗ ਠੀਕ ਰਹਿੰਦੇ ਥੋਡੇ ਹਾਂਜੀ ਵਧੀਆ ਠੀਕ ਹੈ ਭਾਈ ਪੱਕੀ ਗੱਲ ਹੈ ਹਾਂਜੀ ਕੀ ਕੁਝ ਖਵਾਉਣਾ ਤੁਸੀਂ ਇਹਨੂੰ ਮਤਲਬ ਪਰਿਵਾਰ ਦੇ ਵਿੱਚ ਤੁਸੀਂ ਤੁਹਾਡਾ ਕਾਣ ਪੀਣ ਕੀ ਹੈ ਪਰਿਵਾਰ ਚ ਮਤਲਬ ਮੈਂ ਪਰਿਵਾਰ ਚ ਪੁੱਛ ਰਿਹਾ ਬੇਸ਼ੱਕ ਉਹਨ ਤੁਸੀਂ ਆਪਦੇ ਉਹਨੂੰ ਰੋਸੀ ਨੂੰ ਵੀ ਵਿੱਚੇ ਗੱਲ ਲਓ ਮੈਨੂੰ ਕੋਈ ਉਹਦੇ ਨਾਲ ਨਫਾ ਨੁਕਸਾਨ ਨਹੀਂਗਾ ਸਾਡੇ ਉਹ ਸਰੂਸੀ ਬੇਟੇ ਨੂੰ ਤਾਂ ਸੀ ਅ ਤੇ 2 ਕਿਲੋ ਦੁੱਧ ਪੀ ਜਾਂਦਾ ਹੀ ਉਹ ਕਿੰਨੇ ਦਿਨਾਂ ਚ ਇੱਕ ਦਿਨ ਚ ਇੱਕ ਦਿਨ ਚ ਹਾਂਜੀ ਪਨੀਰ ਅੱਧਾ ਕਿਲੋ ਦੋ ਟਾਈਮਾਂ ਦਾ ਚੂਰੀ ਵੀ ਕੁੱਟ ਕੇ ਇੱਕ ਦੋ ਵਾਰੀ ਚੂਰੀ ਵੀ ਖਵਾਉਂਦੀ ਐ ਚੂਰੀ ਵੀ ਖਵਾਉਂਦੀ ਐ ਕੁੱਟ ਕੇ ਦੇਸੀ ਘਿਓ ਦੀ ਥੋੜੀ ਖਵਾਉਣੀ ਕੁੱਟ ਕੇ ਪਰ ਜਾਨਾ ਜੀ ਹਾਂਜੀ ਦੂਜੀ ਖਾਂਦਾ ਨਹੀਂ ਮੈਂ ਤੋੜ ਅੱਛਾ ਬੱਚਾ ਸਾਡਾ ਉਹ ਦਾਲ ਦਾ ਦਾਲ ਦਾ ਕਿਉਂ ਨਹੀਂ ਖਾਂਦਾ ਗਾ ਨਹੀਂ ਨਹੀਂ ਨਾ ਦਾਲ ਦਾ ਖਾਂਦਾ ਨਾ ਮੈਂ ਤੋੜ ਜੀ ਉਹ ਵਰਕ ਹੀ ਭਾਗੇ ਨਾ ਉਹਦਾ ਖਾਂਦਾ ਉਹਨੂੰ ਚੂਰੀ ਕੁੱਟ ਕੇ ਖਵਾਉਣੀ ਪੈਂਦੀ ਕੋਈ ਇਹਨੂੰ ਤੁਸੀਂ ਟੈਨਸ਼ਨ ਨਾ ਲਓ ਥੋੜਾ ਜਿਹਾ ਰਿਲੈਕਸ ਬੈਠ ਜਾਓ ਕੁਰਸੀ ਨੇੜੇ ਕਰ ਲਓ ਖਿਭਰਾਉਣ ਦੀ ਲੋੜ ਨਹੀਂ ਮੈਂ ਆਪਾਂ ਗੱਲ ਹੀ ਕਰ ਰਹੇ ਹਾਂ ਦੇਸੀ ਘੋਦੀ ਚੋਰੀ ਖਾਂਦਾ ਹਾਂ ਹਾਂਜੀ ਹਾਂ ਰੂਸੀ ਤੁਹਾਡਾ ਠੀਕ ਹੈ ਹੋਰ ਕੀ ਕੁਝ ਖਵਾ ਦਿੰਨੇ ਆ ਕੇਲੇ ਖਵਾ ਦੇ ਦਰਜਣ ਕੇਲੇ ਨਹੀਂ ਖਾ ਜਾਂਦਾ ਜੀ ਹਫ਼ਤੇ ਚ ਨਾ ਨਹੀਂ ਇੱਕ ਦਿਨ ਕੀ ਖਾ ਜਾਂਦਾ ਇੱਕ ਦਿਨ ਚ ਦਰਜਣ ਕੇਲੇ ਨਹੀਂ ਹਾਂ ਜੀ ਰਿਆਣਾ ਮੈਂ ਇੰਨਾ ਸਮਾਨ ਲੈ ਕੇ ਜਾਣਾ ਅੱਛਾ ਖਾ ਜਾਂਦੇ ਚੋਰੀ ਕੇਲੇ ਹਾਂਜੀ ਪਨੀਰ ਪਨੀਰ ਖਾ ਜਾਂਦਾ ਜੀ ਅੱਧਾ ਕਿਲੋ ਪਨੀਰ 2 ਕਿਲੋ ਦੁੱਧ ਨਾ ਦਰਜਣ ਕੇਲਿਆਂ ਦੀ ਇੱਕ ਦਿਨ ਚ ਨਹੀਂ ਜੀ ਕਈ ਵਾਰੀ ਤਾਂ ਇੱਕ ਕ੍ਰੈਂਚ ਵੀ ਖਾ ਜਾਂਦਾ ਹਾਂ ਤੇ ਨਹੀਂ 6-7 ਕੇਲੇ ਤਾਂ ਖਾਈ ਜਾਂਦੇ ਸਾਜ ਮੇਰਾ ਪੁੱਤ ਉਹ ਬਿਸਕਟ ਵੀ ਖਾ ਜਾਂਦਾ ਜੀ ਦੋ ਚਾਰ ਪੈਟ ਬਿਸਕਟਾਂ ਦੇ ਇੱਕ ਦੋ ਇੱਕ ਦਰਜਨ ਕੇਲੇ ਆਦੇ ਪੈਟ ਬਿਸਕਟਾਂ ਦਾ ਕਈ ਵਾਰੀ ਖਾ ਜਾਂਦੇ ਅੱਛਾ ਯਾਰ 5-7 ਕੇਲਾਂ ਚੋਂ ਮੁੰਸੀ ਤੇ ਇੰਨੀ ਕਮਾਈ ਹੋ ਜਾਂਦੀ ਹੈ ਵੀ ਬੰਦਾ ਜਿਹੜਾ ਹੈਗਾ ਵੀ ਅੱਧਾ ਕਿਲੋ ਪਾਈਆ ਪਨੀਰ ਚੋਂ ਹੋ ਸਕਦਾ ਕਈ ਵਾਰੀ ਵਧਾ ਚੜਾ ਕੇ ਬੰਦਾ ਕਹਿੰਦਾ ਪਾਈਆ ਵੀ ਮੰਨ ਲਓ ਜਦਾਂ ਕਿਲੋ ਕਹਿੰਦਾ ਮੂੰਹੋਂ ਤੇ ਘੁਮਾਉਂਦੇ ਹੋਣਗੇ ਤੋ ਇਹ ਜੇ ਪਾਈਏ ਪਾਈਏ ਮੰਨ ਲਓ ਜੇ ਪਾਈਆ ਪਨੀਰ ਖਾ ਖਾ ਜਾਂਦੇ ਹੈ ਬਹੁਤ ਜਾਨਵਰ ਖਾ ਜਾਂਦੇ ਐਨਾ ਖਾ ਜਾਂਦੇ ਬਿਲਕੁਲ ਖਾ ਜਾਂਦੇ ਪਰ ਸਾਡੇ ਤਾਂ ਰੱਖਿਆ ਸੀ ਤਾਨੂੰ ਤੜਕੇ ਕਰੀ ਜਿਹੜਾ ਦੋ ਰੋਟੀਆਂ ਗੋੜਨਾ ਪਾ ਦਿੰਨੇ ਆ ਐਨੀ ਕਿ ਸੇਵਾ ਕਰਦੇ ਆ ਕਈ ਵਾਰੀ ਆਪ ਨਹੀਂ ਖਾਂਦੇ ਅਸੀਂ ਉਹਦੀ ਸੇਵਾ ਕਰ ਵਾ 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 ਬਸ ਆਹੀ ਪੁੱਛਣਾ ਸੀਗਾ ਮੈਂ ਤੁਹਾਨੂੰ ਸਰਪੰਚ ਸਾਹਿਬ ਤੁਹਾਡੇ ਸਾਹਮਣੇ ਨੇ ਕਿਹਾ ਵੀ ਬਾਪੂ ਤੰਦਰੁਸਤ ਹੈ ਬਾਪੂ ਠੀਕ ਠਾਕ ਹੈ ਹਾਂਜੀ ਹੈਨਾ ਇਹਨਾਂ ਦਾ ਘਰ ਨਾ ਹੀ ਆਪਣੇ ਤੋਂ ਪਿੰਡ ਦੀ ਫਿਰਨੀ ਦੇ ਕਾਫੀ ਦੂਰ ਪੈਂਦਾ ਹੈ अच्छा अपना ऑन जनवरी ਘਟ ਹੈ ਗਿਣਾ ਗੁੜਾ ਨਹੀਂ ਵਜਦਾ ਤੇ ਮੈਂ ਚਲੋ ਥੋੜੀਆਂ ਹੋਰ ਵੀ ਜ਼ਿੰਮੇਵਾਰੀਆਂ ਹੁੰਦੀਆਂ ਨੇ ਕੋਈ ਗੱਲ ਨਹੀਂ ਆਪਣੇ ਪਿੰਡ ਦੇ ਪਿੰਡ ਬਾਹਰ ਵੜਾਈ ਹਾਂ ਤੇ ਤਾਂ ਕਰ ਕਿੰਨੇ ਇਧਰਲੇ ਮੈਂ ਇਹਨਾਂ ਦੇ ਘਰ ਨੂੰ ਜਾਇ ਨਹੀਂ ਗਾ ਵੈਸੇ ਉਹ ਚਲੋ ਪਿੰਡ ਪੱਤਰ ਤੇ ਪਛਾਣ ਤਾਂ ਹੁੰਦੀ ਹੈ ਅੱਛਾ ਹੁੰਦੀ ਹੈ ਬੰਦੇ ਨਹੀਂ ਬਹੁਤ ਡਾਕਟਰ ਵੋਟਾਂ ਮੋਹਦੇ ਤੁਹਾਨੂੰ ਹਣਾ ਬੰਦਾ ਤਾਂ ਪਤਾ ਹੀ ਹੁੰਦੇ ਨੇਗਾ ਚੰਦਾ ਹਾਂ ਜੀ ਜੀ ਬਾਪੂ ਨੂੰ ਕੋਈ ਪ੍ਰੋਬਲਮ ਹੈ ਮੰਜੇ-ਮੁੰਜੇ ਤੇ ਕੋ ਪੈਣ-ਬੈਣ ਵਾਲੀ ਜਾਂ ਤੁਸੀਂ ਜੇ ਵੀ ਤੰਦਰੁਸਤ ਹੈ ਤਾਂ ਉਵੇਂ ਹੀ ਹੈ ਮੇਰਾ ਥੋੜੀ ਢੋਈ ਦੀ ਪ੍ਰੋਬਲਮ ਜੀ ਸੀਗੀ ਪਹਿਲਾਂ ਹੀ ਹਾਂ ਦਵਾਈ ਲਈ ਹੋਈ ਏ। ਅੱਛਾ। ਠੀਕਾ ਮੰਜੇ ਤੇ ਪੈ ਰਹੇ ਨੇ ਕੀ? ਅੱਛਾ। ਕਾਫੀ ਜ਼ਰ ਹੋ ਗਿਆ ਮੈਂ ਵੀ ਦੇਖਿਆ ਨਹੀਂ ਅੱਧੀ ਵਾਰ ਇਹਨਾਂ ਸੱਤ ਚ ਕਈ ਵਾਰੀ ਆ ਜਾਂਦੇ ਸੀਗੇ ਬੈਠੇ ਹੁੰਦੇ ਸੀਗੇ। ਹੁਣ ਤਾਂ ਕਾਫੀ ਚੀਜ਼ ਨਹੀਂ ਸੀ ਮੈਨੂੰ ਸਾਲ ਹੀ ਵਗਣ ਨਾਲ ਆਏ ਨਹੀਂ। ਨਹੀਂ ਹੁਣ ਘੱਟ ਹੀ ਨੇ ਹੁੰਦੇ ਬਾਹਰ। ਅੱਛਾ ਕੀ ਗੱਲ ਢੱਲੇ ਆ? ਕੋਈ ਦੀ ਪ੍ਰੋਬਲਮ ਜੀ ਸੀਗੀ ਉਹ ਹੁਣ ਪੈ ਰਹੇ ਸੀਗੇ। ਰੋਟੀ ਰੋਟੀ ਰਾਮਣਾ ਖਾ ਲੈਂਦੇ ਆ। ਆ ਇਹ ਰੋਟੀ ਦਾ ਟਾਈਮ ਨਾਲ ਖਾ ਲੈਂਦੇ ਆ ਆਮ ਨਾਲ ਮਤਲਬ ਕੀ ਹੈ ਘਰਾਂ ਦੇ ਵਿੱਚ ਆਪਾਂ ਦੇਖੀਦਾ ਅੱਜ ਕੱਲ ਵੀ ਮਾਪਿਓ ਇੱਥੋਂ ਤੱਕ ਨੌਬ ਤਾਈ ਪਈ ਹੈ ਵੀ ਮਾਪਿਓ ਬਿਰਧ ਆਸ਼ਰਮ ਆਸ਼ਰਮਾਂ ਦੇ ਵਿੱਚ ਸਰਪੰਚ ਸਾਹਿਬ ਹਣਾ ਬਹੁਤ ਕੇਸ ਹਾਂ ਜੀ ਚਲੋ ਤੁਹਾਡੇ ਕੋਲ ਘਰੇ ਆ ਮੇਰਾ ਫਰਜ਼ ਮੈਂ ਇਸ ਕਰਕੇ ਤੁਹਾਨੂੰ ਬੁਲਾਇਆ ਸੀਗਾ ਵੀ ਰੋਟੀ ਟਾਈਮ ਨਾਲ ਆਪ ਦੇ ਦਿਨੋ ਬੀਬਾ ਨੂੰ ਥੋੜੇ ਸੋਹਰਾ ਸਾਹਿਬ ਨੂੰ ਕਿ ਮੰਗਣੀ ਮੁਗਣੀ ਪੈਂਦੀ ਹੈ ਬਜ਼ੁਰਗਾਂ ਦੇ ਹਾਲਾਤ ਮਾੜੇ ਆ ਅੱਜ ਕੱਲ ਨਹੀਂ ਜੀ ਮੰਗਦੇ ਤਾਂ ਨਹੀਂ ਆਪ ਹੀ ਪੜਾਈਦੀ ਉਹਨਾਂ ਨੂੰ ਰੋਟੀ ਤਾਂ ਵਧੀਆ ਰੋਟੀ ਖਵਾਉਣੇ ਹੋ ਹਾਂ ਜੀ ਹਾਂ ਜੀ ਵਧੀਆ ਮਤਲਬ ਜਿਵੇਂ ਤੁਸੀਂ ਕਿਹਾ ਤੁਹਾਡੇ ਉਹਨੂੰ ਤੇ ਰੂਸੀ ਤੁਹਾਡਾ ਤੇ ਜਿਵੇਂ ਉਹਨੂੰ ਤੁਸੀਂ ਕਹਿੰਦੇ ਪਨੀਰ ਦੁੱਧ ਕੇਲੇ ਬਿਸਕੁਟ ਹੋਰ ਵੀ ਕੁ ਪਾਉਂਦੇ ਹੋਗੇ ਲੱਲਾਪਾ ਬਾਬਾ ਹਨ ਪਤਾ ਨਹੀਂ ਕੀ ਕੁਛ ਬਾਪੂ ਨੂੰ ਦੇ ਦੇਣੇ ਸਾਰਾ ਕੁਛ ਹਾਂਜੀ ਸਾਰਾ ਕੁਛ ਹੀ ਦਿੰਨੇ ਆ ਬਾਬਾ ਜਿਹੜਾ ਅਸੀਂ ਖਾਂਦੇ ਜਿਹੋ ਜਹਾ ਉਹੋ ਜੀ ਬਾਪੂ ਦੀ ਸੇਵਾ ਕਰਦੇ ਜਿਹੋ ਜਹਾ ਮੈਂ ਚਲੋ ਮੇਰਾ ਮਕਸਦ ਇਹ ਅਸੀਂ ਪੁੱਛਣਾ ਦੇਖੋ ਜੀ ਮੇਰੀ ਇੱਕ ਕੋਸ਼ਿਸ਼ ਹੁੰਦੀ ਹੈ ਹਾਂਜੀ ਵੀ ਸਾਨੂੰ ਮਾਂ ਪਿਓ ਤੋਂ ਜਿਹੜੇ ਸੰਸਕਾਰ ਮਿਲੇ ਹਨ ਉਹਨਾਂ ਸੰਸਕਾਰਾਂ ਦਾ ਸਦਕਾ ਜਿਹੜਾ ਹੈਗਾ ਅੱਜ ਆਹ ਕੁਰਸੀ ਤੇ ਬੈਠੇ ਆਂ ਤੇ ਅਸੀਂ ਆਪਦੇ ਵਾਹਪੇ ਉਹਦੀ ਸੇਵਾ ਬਹੁਤ ਕਰਦੇ ਹਾਂ ਮੁੰਸ਼ੀ ਜੀ ਪਤਾ ਨਾ ਤੁਹਾਨੂੰ ਉਹ ਨਾਲ ਤੁਸੀਂ ਘਰ ਜਾਂਦੇ ਹੋ ਹੈਨਾ ਤੇ ਮੈਂ ਆਪਦੇ ਸਟਾਫ ਨੂੰ ਵੀ ਇਹ ਗੱਲ ਕਹਿਣਾ ਹੁੰਦਾ ਮੈਂ ਤੁਹਾਨੂੰ ਹੁਣ ਵਰਬ ਲਈ ਇਹ ਗੱਲ ਪੁੱਛਣੀ ਚਾਹਣਾ ਹੈ ਤੇ ਮੈਂ ਪਿਆਰ ਨਾਲ ਪੁੱਛਣੀ ਚਾਹਣਾ ਵੀ ਤੁਸੀਂ ਮੈਨੂੰ ਇਹ ਗੱਲ ਦੱਸ ਦਿਓ ਵੀ ਬਾਪੂ ਨੂੰ ਬਾਜਾ ਮਾਰ ਮਾਰ ਰੋਟੀ ਲੈਣੀ ਪੈਂਦੀ ਹੈ ਕਿ ਤੁਸੀਂ ਦੇ ਦਿੰਦੇ ਹੋ ਆਪੇ ਜਿਵੇਂ ਤੁਸੀਂ ਕਹਿੰਦੇ ਹੋ ਕਿ ਰੂਸੀ ਐਂ ਤੇ ਰੂਸੀ ਹੋਵੇ ਨਹੀਂ ਆਪ ਹੀ ਫੜਾਉਣੇ ਰੋਟੀ ਦਈਏ ਕਿੰਨੇ ਕੁ ਵਜੇ ਤੜਕੇ ਕਿੰਨੇ ਮੇ ਰੋਟੀ ਦੇ ਦਿਆਂ ਬਸ ਕੰਮ-ਕੁਮ ਇਹ ਮੈਂ ਤਾਂ ਖੇਤੀਬਾੜੀ ਦਾ ਕੰਮ ਹੋ ਜਾਂਦਾ ਜੀ ਕਈ ਖੁਦ ਜਾਣਾ ਪੈਂਦਾ ਇਹ ਆਪਦਾ ਕੰਮ ਕੁਮ ਨਵੇੜ ਕੇ ਰੋਟੀ ਫੜਾ ਦਿੰਦੀ ਹੈ ਨਹੀਂ ਕੰਮ ਤਾਂ ਕਈ ਵਾਰੀ ਜਨਾਨੀਆਂ ਦਾ ਇਹੋ ਜਿਹਾ ਹੁੰਦਾ ਵੀ ਜਿਹੜੀ ਜਨਾਨੀ ਸਵੇਰੇ 4 ਵਜੇ ਉੱਠਦੀ ਹੈ ਉਹ 7 ਵਜੇ ਤਣੂ ਕੰਮ ਨਵੇੜ ਲੈਂਦੀ ਹੈ ਕਈ ਜਨਾਨੀਆਂ ਦਾ ਕੰਮ ਇਹੋ ਜਿਹਾ ਹੁੰਦਾ ਹੈਗਾ ਜਿਵੇਂ ਤੁਸੀਂ 4-5 ਜੀਓ ਘਰ ਦੇ ਵਿੱਚ ਕਈ ਵਾਰੀ ਕੰਮ ਇਹੋ ਜਿਹਾ ਹੁੰਦਾ ਹੈਗਾ ਵੀ ਜਨਾਨੀ 12 ਵਜੇ ਤੱਕ ਵਿਹਲੀ ਨਹੀਂ ਹੁੰਦੀ ਫੇਰ ਨਹੀਂ ਰੋਟੀ ਤਾਂ ਫਿਰ ਫੜਾ ਹੀ ਦਿੰਦੇ ਆ ਟਾਈਮ ਉੱਪਰ ਮਤਲਬ ਕਿ ਉਹੋ ਜੀ ਗੱਲ ਬਾਤ ਤਾਂ ਹੈ ਨਹੀਂ ਕਿ ਵੀ ਮਤਲਬ ਬਜ਼ੁਰਗ ਦੀ ਅਣਦੇਖੀ ਵਾਲੀ ਨਹੀਂ ਇਹੋ ਜੀ ਤਾਂ ਕੋਈ ਗੱਲ ਨਹੀਂ ਦੇਖ ਲਓ ਸਰਪੰਚ ਸਾਹਿਬ ਬੈਠ ਨਹੀਂ ਨਹੀਂ ਉਹ ਜੀ ਤਾਂ ਕੋਈ ਗੱਲ ਨਹੀਂ ਜੀ ਤੁਸੀਂ ਪੁੱਛ ਵੀ ਸਕਦੇ ਆ ਕੋਈ ਉਹ ਜੀ ਮੈਂ ਪੁੱਛ ਰਿਹਾ ਮੈਂ ਤਾਂ ਹੀ ਪੁੱਛ ਰਿਹਾ ਸੀ ਕਰਕੇ ਨਹੀਂ ਜੀ ਉਹ ਜੀ ਕੋਈ ਗੱਲ ਨਹੀਂ 10:00 11:00 ਵਜੇ ਆ ਵੀ ਨੋਰਮਲ ਕੰਮ ਨਿਭੜਦਾ 11:00 ਵਜੇ ਰੋਟੀ ਫੜਾ ਲੈਂਦੇ ਨੇ ਨਹੀਂ 11:00 ਵਜੇ ਤਾਂ ਬੇਬੇ ਟਾਈਮ ਹੁੰਦਾ ਬਜ਼ੁਰਗਾਂ ਦਾ ਰੋਟੀ ਦਾ ਤੇ ਉਦੋਂ ਹੀ ਮੈਂ ਆਪ ਖਾਨੀ ਉਹਦੇ ਨਹੀਂ ਤੂੰ ਆਪ ਖਾਨੀ ਆ ਤੂੰ ਤਾਂ ਸਵੇਰੇ ਜਦੋਂ ਹੁਣ ਜੇ ਤੁਹਾਡੀ ਰੂਸੀ ਵਾਸਤੇ ਮੇਰੀ ਗੱਲ ਸੁਣੋ ਵੀ ਤੁਹਾਡੀ ਰੂਸੀ ਵਾਸਤੇ ਜੇ ਪਨੀਰ ਹੈਗਾ ਦੁੱਧ ਹੈਗਾ ਐਪਲ ਸਕੋਟ ਹੈਗੇ ਕੇਲੇ ਹੈਗੇ ਹੋਰ ਵੀ ਪਤਾ ਨਹੀਂ ਕੀ ਕੁਛ ਰੱਖਦੇ ਹੋਵੋਗੇ ਠੀਕ ਹੈ ਤੁਹਾਨੂੰ ਆਪ ਦਾ ਜਿਹੜਾ ਜੰਮਿਆ ਤੁਹਾਨੂੰ ਉਹਦਾ ਵੀ ਖਿਆਲ ਹੈ ਤੇ ਜਦੋਂ ਬੇਟਾ ਸਕੂਲ ਜਾਂਦਾ ਹੈ ਉਦੋਂ ਨਾਸ਼ਤਾ ਉਹਦੇ ਆਸਤੇ ਬਣਾਈਦਾ ਉਹਨੂੰ ਫੜਾ ਦੇ ਦੋ ਉਦੋਂ ਬਾਅਦ ਮਤਵੜ ਵੀ ਰੋਸੀ ਨੂੰ ਜੋ ਪਸ ਖਵਾਉਣਾ ਤੇ ਮਾੜਾ ਮੋਟਾ ਸੀ ਇਹ ਖਾ ਲੈਂਦੇ ਤੇ ਚਲੇ ਜਾਂਦੇ ਆ ਪਰ ਜਦੋਂ ਮੈਂ ਰੋਟੀ ਖਾਣੀ ਮੈਂ ਤਾਂ ਉਹਨੂੰ ਉਦੋਂ ਹੀ ਲਾ ਕੇ ਦੇਣੀ ਅੱਛਾ ਜਦੋਂ ਬੇਟਾ ਤੁਹਾਡਾ ਸਕੂਲ ਜਾਂਦਾ ਹੈ ਉਹਨੂੰ ਵੀ ਨਾਸ਼ਤਾ ਦੇ ਦੇਣ ਨੂੰ ਤਿਆਰ ਕਰਕੇ ਹਾਂਜੀ ਉਹਦੇ ਨਾਲ ਜਿਹੜਾ ਤੁਹਾਡਾ ਉਹ ਰੋਸੀ ਹੈ ਉਹਨੂੰ ਵੀ ਦੇਦਨੇ ਨੂੰ ਮੈਨੂੰ ਨਹੀਂ ਪਤਾ ਉਹ ਮੇਲ ਹੈ ਕਿ ਫੀਮੇਲ ਹੈ ਰੋਸੀ ਪਤਾ ਨਹੀਂ ਚਲੋ ਜੋ ਵੀ ਹੈ ਤੇ ਉਦੋਂ ਜਿਹੜਾ ਇਹਨਾਂ ਨੂੰ ਵੀ ਦੇ ਦੇਦਨੇ ਤੁਸੀਂ ਪਰੌਂਠਾ ਲਾ ਕੇ ਹਨ ਉਹਨਾਂ ਨੂੰ 11 ਵਜੇ ਰੋਟੀ ਨਹੀਂ 11 ਵਜੇ ਦਾ ਕੀ ਹਿਸਾਬ ਹੈ ਕੀ ਗੱਲ ਬਜ਼ੁਰਗ ਨੂੰ ਜਿਹੜਾ ਮੰਜੇ ਦੇ ਵਿੱਚ ਪਿਆ ਹੈ ਮੈਂ ਇਹੀ ਚੀਜ਼ ਪਤਾ ਕਰਨੀ ਚਾਹੁੰਦਾ ਸੀਗਾ ਜਿਹੜਾ ਆਪਦਾ ਜੰਮਿਆ ਬੇਟਾ ਉਹਦੇ ਵਾਸਤੇ ਵੀ ਤੁਸੀਂ ਨਾਸ਼ਤਾ ਤਿਆਰ ਕਰਤਾ ਹਾਂਜੀ ਜਿਹੜਾ ਤੁਹਾਡਾ ਤੇਰੇ ਵਾਸਤੇ ਵੀ ਤਿਆਰ ਹੋ ਗਿਆ ਵੀ ਤੂੰ ਵੀ ਆਪਦਾ ਖਾ ਕੇ ਖੇਤ ਚਲਾ ਗਿਆ ਹਾਂਜੀ ਖੇਤ ਹੁਣ ਸੂਰਜ ਨੇ ਕਿਦੋਂ ਪਹਿਲਾਂ ਜਾਣਿਆ ਨਾ ਆਪਾਂ हां ਜਾਣਾ ਕੰਮ ਤਾਂ ਦੇ ਵੀ ਆਪਾਂ ਟਾਈਮ ਨਾਲ ਜਾਣੇ ਆ ਨਾ ਆਉਣਾ ਹੀ ਜਾਣਾ ਪੈਂਦਾ ਹਾਂ ਤੇ ਉਦੋਂ ਬਾਅਦ ਕਹਿੰਦਾ ਵੀ ਰੂਸੀ ਦਾ ਨੰਬਰ ਆ ਗਿਆ ਰੂਸੀ ਨੂੰ ਵੀ ਜਿਹੜਾ ਤੜਕੇ ਪਤਾ ਨਹੀਂ ਤੁਹਾਡਾ ਹੁਣ ਨੂੰ ਕੀ ਕੇਲੇ ਦੇਣ ਦਾ ਟਾਈਮ ਹੁੰਦਾ ਕਿ ਪਨੀਰ ਦੇਣ ਦਾ ਕਿ ਕਹਦਾ ਮੈਨੂੰ ਨਹੀਂ ਪਤਾ ਜਿਹਨੂੰ ਦੁੱਧ ਪਨੀਰ ਦੇ ਕੇ ਪਨੀਰ ਹੁੰਦਾ ਉਹਦਾ ਵੀ ਪਨੀਰ ਦਾ ਟਾਈਮ ਦੇਣ ਚੜ੍ਹਦੇ ਨਾ ਹੋ ਜਾਣਾ 9 ਵਜੇ ਨੂੰ ਅਸੀਂ ਤੇ ਕੀ ਗੱਲ ਬਾਪੂ ਜੀ ਨੇ ਜੰਮ ਪਾਲ ਕੇ ਤੁਹਾਨੂੰ ਇੰਨੇ ਜੋਗੇ ਕੀਤਾ ਵੀ ਕੁੱਤਿਆਂ ਨੂੰ ਪਨੀਰ ਖਵਾਉਣ ਜੋਗੇ ਹੋਗੇ ਤੇ ਬਾਪੂ ਨੂੰ ਰੋਟੀ 11 12 ਵਜੇ ਤੇ ਜਦੋਂ ਮੇਰਾ ਕੰਮ ਨਿਪਟਦਾ ਜੀ ਮੈਂ ਤੇ ਰੋਟੀ ਨਹੀਂ ਕੰਮ ਨਿਪਟਦਾ ਕੁੱਤਾ ਚੰਗਾ ਹੋ ਗਿਆ ਬਾਪੂ ਨਾਲੋਂ ਕੀ ਆ ਕੁੱਤਾ ਨਾ ਕੋਈ ਕੀ ਆ ਦੇਵਤਾ ਜੀ ਕਹਿੰਦਾ ਨਹੀਂ ਕੁੱਤਾ ਨਾ ਕੋਈ ਨਾ ਮੋਰਟੀਆ ਮੈਰੇ ਮਾਰ ਲਓ ਨਾ ਮੋਰਟੀਆ ਮੈਸਜ ਆਉਣ ਮਿਸਟਰ ਜੌਨ ਕਹਿੰਦਾ ਮੇਰਾ ਬੱਚਾ ਉਹ ਛੋਟਾ ਜੀ ਤੁਸੀਂ ਬੱਚਾ ਬੋਚਾ ਤੇਰਾ ਹੋਗਾ ਪੀਪਾ ਮੇਰੀ ਗੱਲ ਸੁਣਦਾ ਇੱਕ ਵੀ ਤੁਸੀਂ ਬਜ਼ੁਰਗ ਦੀ ਕੀਤੀ ਦੁਰਦਸ਼ਾ ਬਹੁਤ ਜ਼ਿਆਦਾ ਇੱਥੇ ਤੁਸੀਂ ਦੇ ਜ ਨੇ ਸਫਾਈਆਂ ਮੈਨੂੰ ਵੀ ਅਸੀਂ ਉਹਨੂੰ ਅਸੀਂ ਤਾਂ ਟਾਈਮ ਨਾਲ ਰੋਟੀ ਦੇ ਦਿੰਦੇ ਨੇ ਅਸੀਂ ਤਾਂ ਇਹ ਕਰਦੇ ਨੇ ਉਹਵੇਂ ਕਰਦੇ ਨੇ 10 11 ਵਜੇ ਰੋਟੀ ਤੇਰੀ ਟਾਈਮ ਨਾਲ ਦੇਖੋ ਵੀਰ ਜੀ ਜਿਹੜੇ ਲੋਕੇ ਜਾਂ ਜਾਂਦੇ ਲੈ ਕੇ ਤੁਰੇ ਫਿਰਦੇ ਆ ਤੇ ਉਹ ਵੀ ਤਾਂ ਜਾਨਵਾਰੀ ਆ ਨਾ ਅੱਛਾ ਜਿਹੜੇ ਝਾਜਾਂ ਦੇ ਲੈ ਕੇ ਤੁਰੇ ਫਿਰਦੇ ਆ ਹਾਂ ਜੀ ਜਿਹੜੇ ਝਾਜਾਂ ਦੇ ਲੈ ਕੇ ਤੁਰੇ ਫਿਰਦੇ ਨੇ ਬੀਬਾ ਕੰਨ ਖੋਲ ਕੇ ਗੱਲ ਸੁਣ ਲੈ ਮੇਰੀ ਜਿਹੜੇ ਝਾਜਾਂਾਂ ਦੀ ਗੱਲ ਕਰਦੇ ਨੇ ਬੀਬਾ ਤੁਸੀਂ ਉਹਨਾਂ ਦੇ ਮਾਪਿਓ ਥੱਲੇ ਵੀ ਕਰੋੜ ਕਰੋੜ ਡੇਢ ਡੇਢ ਕਰੋੜ ਦੀਆਂ ਗੱਡੀਆਂ ਨੇ ਉਹਨਾਂ ਨੇ ਮਾਪਿਓ ਵਾਸਤੇ ਬਕਾਇਦਾ ਮੇਡ ਰੱਖੇ ਹੋਏ ਆ ਵੀ ਸਾਡੇ ਮਾਪਿਓ ਦੇ ਖਾਣ ਪੀਣ ਦਾ ਖਿਆਲ ਰੱਖਣਾ ਫੇਰ ਉਹ ਆਦੇ ਕੁੱਤਿਆਂ ਨੂੰ ਝਾਜਾਂ ਚ ਨਹੀਂ ਫਿਰਦੇ ਆ ਇੱਥੇ ਥੋੜੇ ਕੁੱਤੇ ਨੂੰ ਕੁੱਤਾ ਨਾ ਆਖੋ ਮਾਪਿਓ ਨੂੰ ਕੁੱਤਾ ਤੁਸੀਂ ਸਮਝ ਲਓ ਉਹਦਾ ਕੋਈ ਉਹਦਾ ਕੋਈ ਨੁਕਸਾਨ ਨਹੀਂ ਹੈਗਾ ਹਨਾ ਵੀਰੇ ਤਾਂ ਨਹੀਂ ਵੀ ਜ਼ਰੂਰੀ ਵੀ ਅਸੀਂ 11 ਵਜੇ ਰੋਟੀ ਦਿੰਨੇ ਆਂ ਕਈ ਵਾਰੀ ਜਦੋਂ ਟਾਈਮ ਲੱਗੇਸ ਨੇ ਆ ਉਹਦੋਂ 7-8 ਵਜੇ ਦੇ ਦਿੰਨੇ ਆਂ ਰੋਟੀ ਅੱਛਾ ਇਹ ਤਾਂ ਨਹੀਂ ਕਿ ਵੀ 11 ਵਜੇ ਦੀ ਮੈਂ ਤੁਹਾਨੂੰ 11 ਵਜੇ ਕਿਹਾ ਮੈਂ ਰੋਟੀ ਦਾ ਟਾਈਮ ਲੈ ਹੀ ਦਿੰਦੇ ਆਂ ਇਹ ਅਸੀਂ ਹੁਣੇ ਕਿਹਾ ਸੀ ਵੀ 10-11 ਵਜੇ ਦਿੰਨੇ ਆ ਤੇ ਹੁਣ ਜਦੋਂ ਮੇਰਾ ਰੁੱਖ ਵੇਖ ਲਿਆ ਤੇ ਹੁਣ ਕਹਤਾ ਵੀ ਉਹਨੂੰ 7-8 ਵਜੇ ਵੀ ਰੋਟੀ ਦਿੰਨਾ ਸਰਪੰਚ ਸਾਹਿਬ ਕਿੰਨੀ ਵੋਟ ਹੈ ਪਿੰਡ ਦੀ ਪਿੰਡ ਦੀ ਹੈਗੀ 12-1300 ਵੋਟ ਬਹੁਤ ਵੱਡਾ ਪਿੰਡ ਹੈ 12-1300 ਵੋਟ ਹੈ ਪਿੰਡ ਦੀ 12-1300 ਦੇ ਵਿੱਚ ਮੈਂ ਤੈਨੂੰ ਕੱਲ ਇਹਨ ਚਪੇੜ ਮਾਰੂੰਗਾ ਮੂੰਹ ਤੇ ਨਹੀਂ ਅਸੀਂ ਥਾੜੇ ਬੈਠਾ ਥਾੜੇ ਜ਼ੁਬਾਨ ਨੂੰ ਜ਼ੁਬਾਨ ਨੂੰ ਲਗਾਮ ਦੇ ਮੈਂ ਭਲੇਟਾ ਬਹੁਤ ਪਾਉਣਾ ਹੁੰਦਾ ਇਹੋ ਜੀ ਜ਼ੁਬਾਨ ਵਾਲੇ ਨੂੰ ਮੈਂ ਅਗਲਾ ਕਹਿੰਦਾ ਪੁਲਿਸ ਗਾਲਾਂ ਕੱਢਦੀ ਤੂੰ ਮੇਰੇ ਮੂੰਹ ਇੱਕ ਗੱਲ ਸੁਣੀ ਹੁਣ ਤੱਕ ਨਹੀਂ ਫਿਰ ਸਾਨੂੰ ਨਹੀਂ ਮੈਂ ਤੇਰੇ ਸਾਹਮਣੇ ਬੈਠਾ ਤੂੰ ਉਹੀ ਸੱਤ ਲਿਆਈ ਮੈਂ ਤੇਰੇ ਸਾਹਮਣੇ ਜੇ ਤੈਨੂੰ ਪਾਲਿਆ ਜੀ ਮੂੰਹ ਬੰਦ ਕਰ ਇੱਕ ਮਿੰਟ ਤੁਸੀਂ ਐ ਕਹਿਿੰਦੇ ਇੱਕ ਮਿੰਟ ਮੂੰਹ ਬੰਦ ਕਰ ਮੈਂ ਤੇਰੇ ਸਾਹਮਣੇ ਬੈਠਾ ਤੂੰ ਸਰਪੰਚ ਸਾਹਿਬ ਦੀ ਹਾਜ਼ਰੀ 'ਚ ਮੇਰੇ ਮੁੰਸੀ ਜੀ ਦੀ ਹਾਜ਼ਰੀ 'ਚ ਕਹਿੰਦਾ ਕਿਹੜਾ ਸਾਲਾ ਕਹਿੰਦਾ ਮਤਲਬ ਮੈਨੂੰ ਕੀ ਲੱ ਤੇ ਲੋਕ ਤਾਂ ਸ਼ੇਰ ਪਾਲੀ ਜਿ ਬੈਠਿਆਈ ਤੁਸੀਂ ਮੇਰੀ ਗੱਲ ਫੇ ਤੁਸੀਂ ਸ਼ੇਰ ਛੱਡੋ ਸ਼ੇਰ ਦਾ ਪਿਓ ਪਾਲ ਲਓ ਇਹ ਦੇਖੋ ਕਿੰਡੀ ਸ਼ਰਮਮਤੀ ਕਹ ਕਹ ਕੇ ਕਹੋਂ ਅਸੀਂ ਆਪਦੇ ਮਾਪਿਆਂ ਨਾਲ ਟਾਈਮ ਨਾ ਰੋਟੀ ਨਾ ਮੈਨੂੰ ਅਕਲ ਦੱਸੋ ਵੀ ਬਸ ਤੁਹਾਨੂੰ ਲੀੜੇ ਪੋਤੇ ਮਿਲਦਈਓ ਨਾ ਮੈਨੂੰ ਅਕਲ ਦੱਸ ਦੋ ਤੂੰ ਕਹਿੰਦੇ ਵੀ ਅਸੀਂ ਤਾਂ ਪੁੱਤਾਂ ਵਾਂਗੂ ਪਾਲਿਆ ਪੁੱਤਾਂ ਦਾ ਪੁੱਤਾਂ ਵਾਂਗੂ ਪਾਲਿਆ ਤੇ ਪਿਓ ਕੁੱਤਿਆਂ ਨੂੰ ਰੱਖਿਆ ਨੀ ਠਾਰਾ ਸਰ ਸਾਹਿਬ ਇਹਨਾਂ ਦੀ ਕਿਸੇ ਨੇ ਵੀਡੀਓ ਬਣਾਈ ਇਹਨਾਂ ਦੇ ਬਜ਼ੁਰਗਾਂ ਸੀ ਫਿਰ ਵੀ ਇਹਨਾਂ ਦੀ ਕੰਪਲੀਟ ਹੋਈ ਸਰਪੰਚ ਸਾਹਿਬ ਬਕਾਇਦਾ ਅੱਛਾ ਪਿੰਡ ਚੋਂ ਕਿਸੇ ਨੇ ਠੀਕ ਹੈ ਇਹੜੇ ਬਾਤਿਆ ਨਾ ਸ਼ਬਦ ਵੀ ਕਿਹੜਾ ਸਾਲਾ ਕਹਿੰਦਾ ਠੀਕ ਹੈ ਹੁਣ ਇੱਕ ਚੀਜ਼ ਦਾ ਧਿਆਨ ਰੱਖਿਓ ਵੀ ਮੈਨੂੰ ਤੁਸੀਂ ਮਜਬੂਰ ਨਾ ਕਰਿਓ ਮੈਂ ਉਹਨੂੰ ਲੰਮਾ ਪਾਉਂਗਾ ਹੁਣ ਜਾਣ ਤੋਂ ਪਹਿਲਾਂ ਨਾ ਮੈਂ ਉਹਨੂੰ ਸਿਖਾ ਕੇ ਤੋੜੂੰਗਾ ਵੀ ਥਾਣੇ ਜਾ ਕੇ ਬੋਲੀਦਾ ਕਿਵੇਂ ਆ ਜਿਹੜਾ ਬੰਦਾ ਮਾਂ ਪਿਓ ਦੀ ਜਿਹੜਾ ਬੰਦਾ ਆਪਦੇ ਜੰਮਰ ਵਾਲੇ ਦੀ ਕਦਰ ਨਹੀਂ ਕਰਦਾ ਨਾ ਸਰਪੰਚ ਸਾਹਿਬ ਮੈਨੂੰ ਉਹ ਸਰਪੰਚ ਸਾਹਿਬ ਰਹਿਨਸਣ ਕਿੱਥੇ ਕੀਤਾ ਹੋਇ ਘਰੇ ਹੀ ਰੱਖਿਆ ਹੋਇਆ ਜੀ ਕਿੱਥੇ ਰੱਖਿਆ ਘਰੇ ਘਰੇ ਹੀ ਆ ਜੀ ਅਸੀਂ ਕਿਹੜਾ ਕੋਈ ਆਸ਼ਰਮ ਚ ਛੱਡਿਆ ਹੋਆ ਲੋਕਾਂ ਨੇ ਤਾਂ ਆਸ਼ਰਮ ਚ ਛੱਡੇ ਹੋਏ ਜਿੱਥੇ ਤੁਸੀਂ ਆਉਦੇ ਮਾਂ ਨੂੰ ਘਰੇ ਰੱਖਿਆ ਹੋਇਆ ਜਿੱਥੇ ਤੁਸੀਂ ਬਜ਼ੁਰਗ ਨੂੰ ਪਾਇਆ ਨਾ ਉਹਦੇ ਨਾਲੋਂ ਆਸ਼ਰਮ ਚ ਛੱਡ ਦਿਓ ਉਹ 100 ਗੁਣੇ ਚੰਗਾ ਰਹੂਗਾ ਥੋੜਾ ਬਜ਼ੁਰਗ ਚੀਕਾਂ ਮਾਰ ਮਾਰ ਕੇ ਰੋਟੀ ਮੰਗਦਾ ਜਦੋਂ ਉਹਦੇ ਕੋਲ ਕੋਈ ਬੰਦਾ ਲੰਘਦਾ ਨਾ ਸਰਪੰਚ ਸਾਹਿਬ ਤੁਸੀਂ ਧਿਆਨ ਦਿਓ ਇਹਨਾਂ ਚੀਜ਼ਾਂ ਤੇ ਜਦੋਂ ਉਹਦੇ ਕੋਲ ਕੋਈ ਬੰਦਾ ਲੰਘਦਾ ਜਿੱਥੇ ਬਜ਼ੁਰਗ ਛੱਡਿਆ ਹੋਇਆ ਇਹਨਾਂ ਨੇ ਦਿਨ ਚੜ੍ਹਦੇ ਨਾਲ ਛੱਡ ਦਿੰਦੇ ਰੋਤ ਰਾਤ ਨੂੰ ਪਤਾ ਨਹੀਂ ਕਿੱਥੇ ਪਾਉ ਉਥੋਂ ਬਜ਼ੁਰਗ ਜਿਹੜਾ ਵੱਜ ਵੀ ਇੱਕ ਵੀਰ ਜੀ ਇਹ ਮੁੜ ਕੇ ਕਹਿਣਗੇ ਵੀ ਇਹ ਬੋਲਦੀ ਆ ਨਾ ਜਨਾਨੀਆਂ ਨੂੰ ਤਾਂ ਅੱਜ ਕੱਲ੍ਹ ਅਧਿਕਾਰ ਹੈ ਨਹੀਂ ਗਾ ਬੋਲਦਾ ਹੁਣ ਮੇਰੀ ਗੱਲ ਸੁਣ ਐਡੀ ਸਾਡੀ ਕੋਠੀ ਆ ਸਾਈਡ ਤੇ ਮੈਂ ਤੋਰ ਸਟੋਰ ਹੂ ਮਾ ਸਟੋਰੂਮ ਚ ਫਾਇਦਾ ਉਹ ਤਾਂ ਪਤਾ ਮੈਨੂੰ ਤੇਰੀ ਕੋਠੀ ਦਾ ਮੇਰੇ ਕੋਲ ਸਭ ਕੁਝ ਨਕਸ਼ਾ ਬਣ ਕੇ ਆ ਗਿਆ ਤੇਰੀ ਕੋਠੀ ਦਾ ਜਿੱਡੀ ਇੱਕ ਕੋਠੀ ਹੈ ਮੈਂ ਸਭ ਕੁਝ ਦੇਖ ਲਿਆ ਬਜ਼ੁਰਗ ਨੂੰ ਕਿੱਥੇ ਛੁੱਟਿਆ ਹੁੰਦਾ ਹੈ ਕੁੱਤਾ ਤੁਹਾਡਾ ਕਿੱਥੇ ਹੁੰਦਾ ਮੈਂ ਆਖੂਗਾ ਕੁੱਤਾ ਤੇ ਹੁਣ ਤੂੰ ਮੈਨੂੰ ਰੋਕੀ ਇਹ ਗੱਲ ਕਹਿਣ ਤੋਂ ਕੁੱਤੇ ਨੂੰ ਕੁੱਤਾ ਨਾ ਆਖੋ ਬਾਪੂ ਨੂੰ ਕੁੱਤਾ ਬਣਾ ਕੇ ਰੱਖੋ ਕੋਈ ਗੱਲ ਨਹੀਂ ਮਾਂ ਪ ਸੁਖੀ ਆਇਆ ਸੀਗਾ ਸੁਖੀ ਦੇ ਨਾਲ ਕੌਣ ਸੀਗਾ ਅੰਦਾਜ਼ੇ ਲਾਉਣ ਦੀ ਲੋੜ ਨਹੀਂ ਕੋਈ ਮਰਜੀ ਆਇਆ ਹੋਵੇ ਜਿਹੜਾ ਕੋਈ ਆਇਆ ਨਾ ਮੇਰੇ ਕੋਲ ਅੱਜ ਦੀ ਕੰਪਲੇਂਟ ਨਹੀਂ ਮੈਂ ਜਿੱਦਾਂ ਦਾ ਇੱਥੇ ਆ ਕੇ ਲੱਗਿਆ ਉਦੋਂ ਦੀ ਮੇਰੇ ਕੋਲ ਤਿੰਨ ਵਾਰੀ ਕੰਪਲੇਂਟ ਆ ਗਈ ਇਸ ਗੱਲ ਦੀ ਵੀ ਬਜ਼ੁਰਗ ਹਰ ਰੋਜ਼ ਚੀਕਾਂ ਮਾਰਦਾ ਜੀ ਕੋਈ ਪਤਾ ਤਾਂ ਕਰ ਲੈਣ ਦੇ ਵੀ ਬੰਦਾ ਕੌਣ ਫੇਰ ਕੀ ਕਰੋਗੇ ਮਤਲਬ ਤੁਸੀਂ ਬਜ਼ੁਰਗ ਦੀਆਂ ਦੇਖੀ ਕਰੋਗੇ ਆਪਦੇ ਪਿਓ ਨੂੰ ਆਪਦੇ ਮਾਂ ਪਿਓ ਨੂੰ ਜੰਮਰਾਂ ਵਾਲਾ ਨੂੰ ਕੁੱਤਾ ਸਮਝੋਗੇ ਕੁੱਤੇ ਨਾਲੋਂ ਮਾੜਾ ਸਮਝੋਗੇ ਉਹਨੂੰ ਟਾਈਮસર ਰੋਟੀ ਨਹੀਂ ਦਿਓਗੇ ਕੁੱਤਿਆਂ ਨੂੰ ਪਨੀਰ ਖਵਾਓਗੇ 2-3 ਕਿਲੋ ਦੁੱਧ ਪਿਓਗੇ ਇਕੱਲੇ ਖਾਓਗੇ ਬਿਸਕੁਟ ਖਵਾਓਗੇ ਚੂਰੀਆਂ ਖਵਾਓਗੇ ਆਉਂਦਾ ਨਹੀਂ ਕੋਸ਼ਿਸ਼ ਸੀ ਕੀ ਕਰਕੇ ਤੇ ਬਾਪੂ ਜਿਹਨੇ ਜੰਮਿਆ ਜਿਹਨੇ ਸੋਚਿਆ ਸੀਗਾ ਵੀ ਹਾਂ ਆ ਐਡਾ ਐਡਾ ਕਿਤਾ ਸਰਪੰਚ ਸਾਹਿਬ ਵੇਖੋ 2-3 ਵਾਲੀ ਰੋਟੀ ਦੇ ਦਿੰਦੇ ਆ ਜੀ ਉਹ ਬਜ਼ੁਰਗ ਹੋਏ ਪਏ ਆ ਵੱਡੇ ਉਹ ਵਾਰੀ-ਵਾਰੀ ਰੋਟੀ ਮੰਗੀ ਜਾਂਦੇ ਤੇਰੀ ਫੇਰ ਰੋਟੀ ਮੰਗਦਾ ਉਹ ਮੈਂ ਉਹ ਤਾਂ ਖਾਲੀ ਲਾਉਣੇ ਦੋ ਫੇਰ ਫੇਰ ਮੰਗਣ ਦੀ ਗੱਲ ਤਾਂ ਤੇਰੀ ਆਹ ਬੇਬੁਨਿਆਦ ਗੱਲ ਹੈ ਵੀ ਦੋ ਤਿੰਨ ਵੇਰੀ ਰੋਟੀ ਮੰਗਦਾ ਦੋ ਤਿੰਨ ਵੇਰੀ ਮੰਗ ਲੂ ਤਾਂ ਕੀ ਗੱਲ ਬਜ਼ੁਰਗ ਬੰਦਾ ਮੰਜੇ ਦੇ ਵਿੱਚ ਪਿਆ ਜੇ ਮੰਗ ਜੂ ਤੈਨੂੰ ਮੰਗ ਕੇ ਖਾ ਲੂਗਾ ਉਹ ਪਹਿਲੀ ਗੱਲ ਤਾਂ ਤੇਰੇ ਮਾਪਿਆਂ ਨੂੰ ਕਿਸੇ ਦੇ ਵੀ ਮੇਰਾ ਹੋਵੇ ਤੇਰਾ ਹੋਵੇ ਇਹਦਾ ਸਰਪੰਚ ਸਾਹਿਬ ਦਾ ਹੋਵੇ ਮੁੰਸ਼ੀ ਜੀ ਕਿਸੇ ਦਾ ਹੋਵੇ ਜਿਹੜੇ ਮਾਪਿਆਂ ਨੇ ਜੰਮ ਪਾਲ ਕੇ ਜਿਹੜੇ ਕੀਤਾ ਜਦੋਂ ਜੰਮਦੇ ਆ ਨਾ ਆਪਾਂ ਜਦੋਂ ਜੰਮੇ ਸੀ ਸਵਾ ਸਵਾ ਬਣ ਗੋੜ ਬੰਡਿਆ ਜਾਂਦਾ ਸੀ ਉਦੋਂ ਲੋੜੀਆਂ ਤੇ ਵੀ ਪੁੱਤ ਜੰਮਿਆ ਧੀ ਜਮੀ ਤੋਂ ਮੱਥੇ ਤੇ ਹੱਥ ਮਾਰਿਆ ਜਾਂਦਾ ਸੀਗਾ ਕੁੱਤੇ ਨੂੰ ਦੋ ਤੁਸੀਂ ਸੌ ਸੌ ਚੀਜ਼ਾਂ ਖਾਣ ਨੇ ਪਨੀਰ ਬਿਸਕੁਟ ਕੇਨੇ ਤੇ ਮਾਪਿਓ ਕਹਿੰਦਾ ਜੇ ਦੂਜੀ ਵਾਰ ਤੀਜੀ ਵਾਰ ਰੋਟੀ ਮੰਗ ਲਈ ਤਾਂ ਨਹੀਂ ਦੂਜੀ ਤੀਜੀ ਵਾਰ ਮਾਪਿਓ ਇਹੀ ਸੋਚਦਾ ਨਾ ਵੀ ਜਦੋਂ ਬਜ਼ੁਰਗ ਹੋ ਜਾਣਗੇ ਮੰਜੇ 'ਚ ਪੈ ਜਾਣਗੇ ਰੋਟੀ ਖਵਾ ਦਿੰਨੇ ਆਂ ਜੀ ਹੋਰ ਉਹਨੂੰ ਕੀ ਦੇ ਦਈਏ ਅਸੀਂ ਲਓ ਦੱਸੋ ਹੁਣ ਸਾਡੇ ਮੂੰਹ ਦੇ ਸਦੈ ਕਹੀਏ ਮੇਰੀ ਗੱਲ ਸੁਣ ਸਰਪੰਚ ਸਾਹਿਬ ਮੈਂ ਮਾਫੀ ਜਾਊਂਗਾ ਇਹਨੂੰ ਇਹਨੂੰ ਲੰਮਾ ਪਾਓ ਇੱਕ ਵਾਰੀ ਚਲੋ ਨਹੀਂ ਪਹਿਲਾਂ ਸਾਨੂੰ ਸਬੂਤ ਦਿਖਾਓ ਜੀ ਸਬੂਤ ਤਾਂ ਸਬੂਤ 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 ਵਿਖਾਉਣ ਤੋਂ ਬਾਅਦ ਸਬੂਤ ਵਿਖਾਉਣ ਤੋਂ ਬਾਅਦ ਮੈਂ ਤੇਰੀ ਚਮੜੀ ਬਾਲੀ ਦੇ ਦੂੰਗਾ सरपंच साहब ਤੁਸੀਂ ਇਹ ਸੀਦਾ ਪਤਾ ਗੱਲ ਤੁਸੀਂ ਇਹ ਗੱਲ ਤੁਸੀਂ ਮੰਨੋ ਸਰਪੰਚ ਸਾਹਿਬ ਵੀ ਚੱਲ ਜਿਹੜੀ ਇਹ ਤੋਂ ਪਹਿਲਾਂ ਮੁਸਤਕੀ ਸਾਡੇ ਤੋਂ ਹੋ ਗਈ ਹੋ ਗਈ ਅੱਜ ਤੋਂ ਬਾਅਦ ਬਜ਼ੁਰਗਾਂ ਦੀ ਕੋਈ ਸ਼ਿਕਾਇਤ ਨਹੀਂ ਆਉਂਗੀ ਨਹੀਂ ਆਏ ਕਿ ਸਰਪੰਚ ਸਾਹਿਬ ਫਿਰ ਤੁਸੀਂ ਜਦੋਂ ਅਸੀਂ ਬੰਕਰਾਂ ਦੇ ਮੈਂ ਮੁਰਸ਼ਿਦ ਨੂੰ ਮੈਨੂੰ ਤਾਂ ਕਿਸੇ ਨੇ ਲਾਰ ਨਹੀਂ ਕਿਹਾ ਦੇਖੋ ਮੈਂ ਸਰਪੰਚ ਸਾਹਿਬ ਦੇਖੋ ਮੈਂ ਦੇਖੋ ਮੈਂ ਸਰਪੰਚ ਸਾਹਿਬ ਪਿੱਪਾ ਫੜ ਜਾ ਫੜ ਜਾ ਫੜ ਜਾ ਮੈਂ ਤੇਰੀ ਕਰਦਾ ਜ਼ੁਬਾਨ ਤੇ ਨਹੀਂ ਵੀ ਬੰਦ ਕਰਦਾ ਇਹਦੀ ਵੀ ਕਰਦਾ ਇਹ ਦੇਖਣਾ ਜੀਭਾ ਐਡਿੰਗੜਾ ਜੀਭਾ ਲੱਗਿਆ ਤੁਹਾਡੇ ਬੋਲਣ ਬਾਰੇ ਕੁੱਤੇ ਨੂੰ ਕੁੱਤਾ ਨਾ ਕਹੋ ਸਾਡੇ ਨੂੰ ਸਾਡਾ ਪੁੱਤ ਹੈ ਮੇਰੇ ਕੋਲ ਸਬੂਤ ਆਏ ਮੈਂ ਫੇਰ ਹੀ ਆਖਿਆ ਨਾ ਤੇ ਪਿਓ ਨੂੰ ਕੁੱਤਾ ਕਹਿ ਲੋ ਫਿਰ ਕੋਈ ਗੱਲ ਨਹੀਂ ਦਿਖਾਉਣਾ ਮੈਂ ਪੁੱਛ ਜਾਈਗਾ ਤੁਹਾਨੂੰ ਆ ਦੇਓ ਵੀਡੀਓ ਇਹਦੇ ਚ ਮੇਰੇ ਲਈ ਚ ਕਰਤੀ ਸੀ ਹਾਂਜੀ ਤੁਹਾਨੂੰ ਤੁਹਾਨੂੰ ਕਿੱਥੇ ਹੈ ਕਿੱਥੀ ਵੀ ਹੈ 1 ਮਿੰਟ ਆਪਾਂ ਸਭ ਦੇਖੋ ਨਾਲ ਇਹਨੂੰ ਵਿਖਾ ਲਓ ਆ ਦੇਖ ਇਹਦਰ ਨਾਲ ਬੈਠ ਕੇ ਤੁਹਾਨੂੰ ਸੈਂਡ ਕਰ ਦੂੰਗਾ ਇਹਨੂੰ ਵੀ ਵਿਖਾ ਦਿਓ ਇਹਦੀ ਆ ਜਿਹੜੀ ਬੋਲਦੀ ਹੈ ਨਾ ਇਹਨੂੰ ਵੀ ਵਿਖਾ ਦਿਓ ਅਧੇ ਲਾਜੂ ਕਿੱਥੇ ਪਾਇਆ ਵੇ